ਓ ਮਾਂ ਗਈ ਕੰਮ ਤੇ ਹੱਲੇ ਤੱਕ ਆਈ ਨਹੀਂ, ਅਤੜਾਂ ਦੀ ਠੰਡ ਉਹਨੇ ਕੋਟੀ ਵੀ ਤਾਂ ਪਾਈ ਨਹੀਂ। ਓ ਮਾਂ ਗਈ ਕੰਮ ਤੇ ਹੱਲੇ ਤੱਕ ਆਈ ਨਹੀਂ, ਅਤੜਾਂ ਦੀ ਠੰਡ ਉਹਨੇ ਕੋਟੀ ਵੀ ਤਾਂ ਪਾਈ ਨਹੀਂ। ਪੱਥਦੀ ਨੇ ਇੱਟਾਂ ਉਹਨੇ ਉਂਗਲਾਂ ਕਸਾ ਲੀਆਂ, ਹੋ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦਵਾਲੀਆਂ। ਆਖਦੇ ਨੇ ਦਿਨ ਰਾਤਾਂ ਜਾਗ ਕੇ ਹੰਢਾ ਲੀਆਂ, ਹੋ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦਵਾਲੀਆਂ। ਆਖਦੇ ਨੇ ਦਿਨ ਰਾਤਾਂ।
ਸਤਿ ਸ਼੍ਰੀ ਅਕਾਲ ਜੀ, ਬਾਲੀਵੁੱਡ ਨਾਓ ਪੰਜਾਬੀ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਅੱਜ ਅ, ਜੇਕਰ ਆਪਾਂ ਗੱਲ ਕਰੀਏ ਪੰਜਾਬੀ ਇੰਡਸਟਰੀ ਦੀ ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਕਲਾਕਾਰ ਨੇ, ਪਰ ਉਹਨਾਂ ਕਲਾਕਾਰਾਂ ਦੀ ਸਟਰਗਲ ਜ਼ਿੰਦਗੀ ਬਾਰੇ, ਸਟਰਗਲ ਲਾਈਫ ਬਾਰੇ ਜਿਹੜਾ ਤੁਹਾਨੂੰ ਨਹੀਂ ਪਤਾ ਹੁੰਦਾ। ਪਰ ਮੇਰੇ ਨਾਲ ਅੱਜ ਮੌਜੂਦ ਨੇ anuradha ਜੀ। ਆਪਾਂ ਉਹਨਾਂ ਦੀ ਸਟਰਗਲ ਲਾਈਫ ਬਾਰੇ ਗੱਲਬਾਤ ਕਰਾਂਗੇ, ਕਿੱਦਾਂ ਉਹਨਾਂ ਨੇ ਮਿਊਜ਼ਿਕ ਲਾਈਨ ਦੇ ਵਿੱਚ ਆਏ, ਕੀ ਕੀ ਉਹਨਾਂ ਨੇ ਔਂਕੜਾਂ ਦਾ ਸਾਹਮਣਾ ਕਰਨਾ ਪਿਆ। ਆਪਾਂ ਸਾਰੀ ਗੱਲਬਾਤ anuradha ਜੀ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ anuradha ਜੀ, ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਸਲਾਮ, ਆਦਾਬ, ਨਮਸਕਾਰ। ਹੋਪ ਜੀ ਤੁਸੀਂ ਸਾਰੇ ਵਧੀਆ ਹੋਵੋਗੇ। ਕੀ ਹਾਲ ਚਾਲ ਹੈ ਜੀ?
ਅਹ ਜੀ ਵਧੀਆ, ਤੁਸੀਂ ਦੱਸੋ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ ਜੀ ਸਾਰੇ।
ਘਰ ਪਰਿਵਾਰ ਸਾਰੇ ਵਧੀਆ? ਜੀ, ਅਹ ਆਪਾਂ ਤੁਹਾਡੀ ਜ਼ਿੰਦਗੀ ਤੋਂ ਸ਼ੁਰੂਆਤ ਕਰੀਏ ਤਾਂ ਸਿੰਗਿੰਗ ਲਾਈਨ ਦੇ ਵਿੱਚ ਤੁਸੀਂ ਕਿੱਦਾਂ ਆਏ?
ਹਾਂਜੀ, ਹਾਂਜੀ। ਇਹ ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ ਜੀ ਤੇ ਸਕਸੈਸ ਇਦਾਂ ਹੀ ਹੌਲੀ ਹੌਲੀ ਸਟਰਗਲ ਕਰਦੇ ਕਰਦੇ ਅੱਜ ਇੱਥੋਂ ਤੱਕ ਆਏ ਹਾਂ ਜੀ।
ਹੂੰ ਹੂੰ ਅੱਛਾ, ਅਗਰ ਆਪਾਂ ਕਹਿ ਦਈਏ ਕਿ ਕੋਈ ਨਾ ਕੋਈ ਆਪਾਂ ਕੰਮ ਕਰਦੇ ਹਾਂ ਹਨਾ, ਉਹਦੇ ਲਈ ਆਪਾਂ ਨੂੰ ਕੋਈ ਨਾ ਕੋਈ ਗੁਰੂ ਦਾ ਧਾਰਨਾ ਜ਼ਰੂਰ ਪੈਂਦਾ। ਤੁਸੀਂ ਸਿੰਗਿੰਗ ਲਾਈਨ ਦੇ ਵਿੱਚ ਆਏ ਤਾਂ ਤੁਹਾਡਾ ਸਭ ਤੋਂ ਵੱਡਾ ਤੇ ਵਧੀਆ ਗੁਰੂ ਕਿਸ ਨੂੰ ਮੰਨਦੇ ਹੋ?
ਹਾਂਜੀ ਹਾਂਜੀ। ਸਟਾਰਟਿੰਗ ਦੇ ਵਿੱਚ ਗੱਲ ਕੀਤੀ ਜਾਵੇ ਤੇ ਗੋਡ ਗਿਫਟ ਹੀ ਹੈ ਜੀ।
ਜੀ।
ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਇਸ ਲਾਈਨ ਦੇ ਵਿੱਚ ਆਏ, ਇਸ ਲਾਈਨ ਦਾ ਪਤਾ ਚੱਲਿਆ, ਫਿਰ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਲੁਧਿਆਣੇ ਦੇ ਨੇ ਜਸਦੀਪ ਸਿੰਘ ਜੀ, ਜਿਨ੍ਹਾਂ ਨੂੰ ਮੈਂ ਆਪਣਾ ਗੁਰੂ ਮੰਨਦੀ ਹਾਂ ਇਸ ਲਾਈਨ ਦੇ ਵਿੱਚ, ਜਿਹੜੇ ਅੱਜ ਵੀ ਮੈਨੂੰ ਇਸ 'ਚ ਸੰਗੀਤ ਦੀ ਤਾਲੀਮ ਦੇ ਰਹੇ ਨੇ।
ਹੂੰ। ਜੀ। ਜੀ ਜੀ।
ਹਾਂਜੀ।
ਅ, ਅ- ਆਪਾਂ ਗੱਲਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰੱਖਾਂਗੇ, ਤਾਂ ਸਟਾਰਟਿੰਗ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਅ, ਜਿਹੜਾ ਤੁਹਾਡੇ ਇੱਕ ਦੋ ਗੀਤਾਂ ਦੇ ਬੋਲ ਨੇ ਜ਼ਰੂਰ ਸੁਣਾਇਓ ਜੀ।
ਹਾਂਜੀ ਹਾਂਜੀ, ਜ਼ਰੂਰ।
ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਸੋਹਣਿਆ। ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਸੋਹਣਿਆ। ਨਾਮ ਤੇਰਾ ਲੈ ਕੇ ਆਕਾ ਸ਼ਾਨ ਮੈਂ ਵੀ ਪਾਈ ਏ, ਤੇਰੇ ਹੱਥ ਡੋਰ ਗੁੱਡੀ ਆਪੇ ਤੂੰ ਚੜਾਈਏ, ਤੇਰੇ ਹੱਥ ਡੋਰ ਗੁੱਡੀ ਆਪੇ ਤੂੰ ਚੜਾਈਏ। ਚੜੀ ਹੋਈ ਗੁੱਡੀ ਨੂੰ ਚੜਾਈ ਰੱਖੀ ਸੋਹਣਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਸੋਹਣਿਆ। ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ।
ਕਿਆ ਬਾਤਾਂ ਨੇ ਜੀ, ਬਹੁਤ ਸੋਹਣੀ ਆਵਾਜ਼ ਆ ਤੇ ਮਿੱਠੀ ਆਵਾਜ਼ ਆ ਤੁਹਾਡੀ, ਬਹੁਤ ਸੋਹਣਾ ਗਾਇਆ।
Thank you so much. ਸ਼ੁਕਰੀਆ ਜੀ, ਸ਼ੁਕਰੀਆ ਜੀ।
ਤੇ ਅੱਛਾ, ਜਿੱਦਾਂ ਤੁਸੀਂ ਆਪਣੇ ਹੇਅਰ ਜਿਹੜੇ ਆ ਬॉय ਵਾਂਗੂ ਕੱਟ ਕੀਤੇ ਹੋਏ ਆ ਨਾ, ਤੇ ਦੇਖਣ ਨੂੰ ਤੁਸੀਂ ਮੁੰਡਾ ਹੀ ਲੱਗਦੇ ਹੋ ਹਨਾ, ਤੇ ਕਿਸੇ ਨਾਮ ਤੋਂ ਨਾ ਆਪਾਂ ਨੂੰ ਦੁਨੀਆ ਕਿਸੇ ਕਿਸੇ ਨਾਮ ਤੋਂ ਜਾਣਦੀ ਹੁੰਦੀ ਹੈ ਕਿ ਕਿਸੇ ਨੂੰ ਮਤਲਬ ਕਿਸ ਨਾਮ ਤੋਂ ਪਹਿਚਾਣਿਆ ਜਾਂਦਾ ਵੀ ਇਹਦੀ ਨਾ ਜਾਣ ਪਛਾਣ ਜਿਹੜੀ ਆ ਉਸ ਨਾਮ ਤੋਂ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਤੁਹਾਡੀ ਕੋਈ ਜਾਣ ਪਛਾਣ ਵੀ ਅਹ, anuradha ਜੀ ਨੂੰ ਕੀ ਕਹਿ ਕੇ ਬੁਲਾਉਂਦੇ ਨੇ ਜਾਂ?
ਜਾਣ ਪਹਿਚਾਣ ਦੀ ਗੱਲ ਕੀਤੀ ਜਾਵੇ, ਮੈਂ sa re ga ma pa ਦੇ ਵਿੱਚ ਗਈ ਸੀ ਜੀ ਪੰਜਾਬੀ, ਕੋਵਿਡ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ, ਉੱਨੀ ਵੀਹ ਦੇ ਵਿੱਚ, ਤੇ ਉੱਥੇ ਮਤਲਬ ਇਹ ਲੁੱਕ ਨੂੰ ਬਹੁਤ ਜ਼ਿਆਦਾ ਬੰਬੇ ਵਾਲੀ ਸਾਈਡ ਪਸੰਦ ਕੀਤਾ ਜਾਂਦਾ।
ਜੀ ਜੀ ਜੀ। ਹੂੰ
ਤੇ ਮੈਂ ਸ਼ੁਰੂਆਤ ਦੇ ਵਿੱਚ ਘਰ ਦੇ ਵੀ ਮੁੰਡਾ ਹੀ ਸਮਝਦੇ ਨੇ, ਕਿਉਂਕਿ ਮੇਰੇ ਪਹਿਲਾਂ ਦੋ ਬ੍ਰਦਰਸ ਦੀ ਡੈਥ ਹੋ ਚੁੱਕੀ ਹੈ, ਤੇ ਫਿਰ ਘਰ ਤੋਂ ਸਭ ਤੋਂ ਵੱਡੀ ਮੈਂ ਆ ਬੱਚਿਆਂ ਦੇ ਵਿੱਚੋਂ, ਤੇ ਉਹਨਾਂ ਨੇ ਜਿੱਦਾਂ ਮੁੰਡਾ ਸਮਝਿਆ, ਫਿਰ ਹੌਲੀ ਹੌਲੀ ਮੈਨੂੰ ਵੀ ਸੀਗਾ ਵੀ ਜੇ ਮੈਂ ਬੁਆਏ ਕੱਟ ਫਿਰ ਕਰਵਾ ਲਿਆ।
ਹੂੰ ਹੂੰ ਹੂੰ
ਤੇ ਬੰਬੇ ਆਉਣ ਤੋਂ ਬਾਅਦ ਅੱਜ ਮੈਨੂੰ ਲੋਕੀ ਇਸ ਬੁਆਏ ਕੱਟ ਦੇ ਨਾਮ ਤੋਂ ਹੀ, ਮਤਲਬ ਇਹੀ ਪਹਿਚਾਣ ਤੋਂ ਜਾਣਦੇ ਨੇ ਵੀ anuradha ਜਿਹਦੇ ਵਾਲ ਕੱਟੇ ਹੋਏ ਨੇ।
ਹੂੰ ਅੱਛਾ,
ਮੈਂ ਇਸ ਚੀਜ਼ ਨੂੰ ਲੈ ਕੇ ਬਹੁਤ ਜਿੱਦਾਂ ਪਸੰਦ ਕਰਦੀ ਆਡੀਅੰਸ।
ਹੂੰ ਠੀਕ ਹੈ ਜੀ। ਅ, ਅੱਛਾ, ਆਪਾਂ ਜੇ ਗੱਲ ਕਰੀਏ ਤਾਂ ਤੁਸੀਂ ਸਿੰਗਿੰਗ ਪੜ੍ਹਾਈ ਵਗੈਰਾ ਵੀ ਕਰਦੇ ਦੇ ਨਾਲ ਨਾਲ?
ਹਾਂਜੀ, ਫਿਲਹਾਲ ਮੈਂ ਲਾਇਲਪੁਰ ਖਾਲਸਾ jalnader ਦੇ ਵਿੱਚ ਮਾਸਟਰ ਕਰਦੀ ਪਈ ਹਾਂ ਮਿਊਜ਼ਿਕ ਦੇ।
ਜੀ ਜੀ ਜੀ।
ਹਾਂਜੀ, ਸੈਕਿੰਡ ਈਅਰ ਚੱਲਦਾ ਪਿਆ ਜੀ ਹੁਣ।
ਅੱਛਾ, ਜਿੱਦਾਂ ਤੁਹਾਡੇ ਸ਼ੋਅ ਵਗੈਰਾ ਵੀ ਲੱਗਦੇ ਨੇ ਹਨਾ, ਤਾਂ ਤੁਸੀਂ ਇੰਨਾ ਸੋਹਣਾ ਗਾਉਂਦੇ ਵੀ ਹੋ ਤੇ ਨਾਲ ਨਾਲ ਸਟੱਡੀ ਵੀ ਕਰਦੇ ਹੋ, ਕਿਵੇਂ ਮੇਨਟੇਨ ਕਰਦੇ ਹੋ?
ਹਾਂਜੀ। ਇਹ ਹੈ ਜੀ, ਜੇ ਲਾਈਫ 'ਚ ਕੁਝ ਕਰਨਾ ਤਾਂ ਫਿਰ ਮੇਨਟੇਨ ਦੋਨੇ ਚੀਜ਼ਾਂ ਕਰਨੇ ਪੈਂਦੇ। ਇਹ ਵੀ ਜਦੋਂ ਮੇਰੇ ਸ਼ੋਅ ਵਗੈਰਾ ਹੁੰਦੇ ਆ ਉਦੋਂ ਮੈਂ ਚਲੋ ਕਾਲਜ ਨਹੀਂ ਜਾਂਦੀ, ਤੇ ਅਦਰਵਾਈਜ਼ ਜਦੋਂ ਨਹੀਂ ਹੁੰਦੇ ਉਦੋਂ ਮੈਂ ਸਟੱਡੀ ਲੈਂਦੀ ਹਾਂ ਜਾ ਕੇ ਕਾਲਜ।
ਹੂੰ ਹੂੰ
ਸ਼ੋਜ਼ ਦੇ ਟਾਈਮ ਵੈਸੇ ਵੀ ਈਵਨਿੰਗ ਦੇ ਹੁੰਦੇ ਆ, ਕਦੀ ਕਿਤੇ ਡੇ ਦਾ ਹੁੰਦਾ, ਜੈਸੇ ਸੂਫੀ ਜਾਗਰਣ ਵਗੈਰਾ ਈਵਨਿੰਗ ਦੇ ਹੁੰਦੇ ਆ।
ਹੂੰ ਸਪੋਰਟ ਦੀ ਗੱਲ ਕਰੀਏ ਤਾਂ ਫੈਮਿਲੀ ਵੱਲੋਂ ਕਿੰਨੀ ਕੁ ਸਪੋਰਟ ਹੈ?
ਸਪੋਰਟ ਦੀ ਗੱਲ ਕੀਤੀ ਜਾਵੇ ਤਾਂ ਮੇਰੀ ਫੈਮਿਲੀ ਦੀ ਸਪੋਰਟ ਆ ਮੈਨੂੰ, ਅੱਜ ਤੱਕ ਮੈਨੂੰ ਕਿਸੇ ਹੋਰ ਪਰਸਨ ਦੀ ਸਪੋਰਟ ਨਹੀਂ ਮਿਲੀ ਤੇ ਫੈਮਿਲੀ ਦੀ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੇ ਅੱਜ ਤੱਕ ਵੀ ਉਹਨਾਂ ਦੀ ਸਪੋਰਟ ਆ।
ਹੂੰ ਹੂੰ
ਉਹਨਾਂ ਦੀ ਸਪੋਰਟ ਨਾਲ ਹੀ ਅੱਜ ਇੱਥੋਂ ਤੱਕ ਆਈ ਹਾਂ।
ਜੀ।
ਹਾਂਜੀ।
ਸੋ ਸਾਡੇ ਦਰਸ਼ਕਾਂ ਨੂੰ ਕੋਈ ਪਿਆਰਾ ਜਿਹਾ Song ਜ਼ਰੂਰ ਸੁਣਾਇਓ।
ਹਾਂਜੀ, ਜ਼ਰੂਰ ਜੀ। ਤੇਰੇ ਹੁੰਦਿਆਂ ਪੀਂਦੇ ਨਹੀਂ ਸਾਂ, ਤੇਰੇ ਹੁੰਦਿਆਂ ਪੀਂਦੇ ਨਹੀਂ ਸਾਂ, ਪੀਣੀ ਪਈ ਏ ਹਾਏ ਥੋੜੇ ਦਿਨਾਂ ਤੋਂ ਵਿਗੜ ਗਈ ਏ, ਥੋੜੇ ਦਿਨਾਂ ਤੋਂ ਦੂਰੀ ਪਈ ਏ ਹਾਏ ਥੋੜੇ ਦਿਨਾਂ ਤੋਂ ਵਿਗੜ ਗਈ ਏ, ਥੋੜੇ ਦਿਨਾਂ ਤੋਂ।
ਬਹੁਤ ਸੋਹਣਾ।
ਸ਼ੁਕਰੀਆ ਜੀ।
ਅੱਛਾ, ਤੁਸੀਂ ਅਹ, ਮਤਲਬ ਕਿਸੇ ਕਲਾਕਾਰ ਨੂੰ ਫੋਲੋ ਕਰਦੇ ਹੋ? ਤੁਹਾਡਾ ਕੋਈ ਫੇਵਰੇਟ ਕਲਾਕਾਰ ਜਿਹਨੂੰ ਤੁਸੀਂ ਪਸੰਦ ਕਰਦੇ ਹੋ?
ਫੋਲੋ ਦੀ ਗੱਲ ਕੀਤੀ ਜਾਵੇ, ਫੋਲੋ ਤਾਂ ਮੈਂ ਕਿਸੇ ਨੂੰ ਵੀ ਨਹੀਂ ਕਰਦੀ।
ਹੂੰ
ਜੇ ਫੇਵਰਟ ਦੀ ਗੱਲ ਕੀਤੀ ਜਾਵੇ ਤਾਂ ਜਿੱਦਾਂ ਜਿਨ੍ਹਾਂ ਨੂੰ ਮੈਂ ਬਹੁਤ ਜ਼ਿਆਦਾ ਸੁਣਦੀ ਹਾਂ, ਉਹ ਹੈਗੇ ਆ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ।
ਹੂੰ ਜੀ।
ਤੇ ਜਿੱਦਾਂ ਮਤਲਬ ਕੋਈ ਇੱਕ ਚੀਜ਼ ਨੂੰ ਮੈਂ ਮੈਂਸ਼ਨ ਨਹੀਂ ਕਰੂੰਗੀ ਮੈਂ ਉਸੇ ਕਲਾਕਾਰ ਨੂੰ ਸੁਣਦੀ, ਇੱਦਾਂ ਕੁਛ ਨਹੀਂ। ਜਿੱਦਾਂ ਜੋ ਚੀਜ਼ ਮੈਨੂੰ ਅੱਛੀ ਲੱਗਦੀ ਹੈ, ਮੈਂ ਉਸ ਚੀਜ਼ ਨੂੰ ਸੁਣ ਲੈਂਦੀ ਹਾਂ।
ਹੂੰ ਠੀਕ ਹੈ। ਤਾਂ ਤੁਹਾਨੂੰ ਆਪਣੀ ਜਵਾਨੀ ਕੀ ਗਾਣਾ ਪਸੰਦ ਹੈ?
ਹਾਂਜੀ। ਲਾਈਕ ਸੂਫੀ, ਜਿੱਦਾਂ ਸੂਫੀ ਹੋ ਗਿਆ ਜਾਂ ਪਾਕਿਸਤਾਨੀ ਟੱਚ, ਜ਼ਿਆਦਾ ਮਤਲਬ ਮੈਂ ਪਾਕਿਸਤਾਨੀ ਟੱਚ ਨੂੰ ਹੀ ਸੁਣਦੀ ਹਾਂ।
ਜੀ। ਹੂੰ
ਇੱਧਰ ਮੈਂ ਸੁਣਦੀ ਹਾਂ ਬਹੁਤ ਰੇਅਰ, ਜਿੱਦਾਂ ਇਹ ਨਹੀਂ ਕਿ ਮਤਲਬ ਇੱਧਰਲਾ ਹੀ ਗਾਣਾ ਹੈ ਨਾ, ਇੱਦਾਂ ਨਹੀਂ ਕੁਛ, ਜਿੱਦਾਂ ਟੇਸਟ ਵੀ ਥੋੜ੍ਹਾ ਜਿਹਾ ਉੱਧਰਲੀ ਸਾਈਡ ਦਾ ਹੈ।
ਹੂੰ ਹੂੰ
ਤੇ ਸਟਾਰਟਿੰਗ 'ਚ ਹੀ ਮੈਂ ਉਹਨਾਂ ਨੂੰ ਹੀ ਸੁਣਿਆ ਤੇ ਹੁਣ ਆਦਤ ਵੀ ਉਹਨਾਂ ਨੂੰ ਹੀ ਪਾਕਿਸਤਾਨੀ ਟੱਚ ਨੂੰ ਹੀ ਸੁਣਨ ਦੀ ਪਈ ਹੋਈ ਹੈ ਤੇ ਉਹਨਾਂ ਨੂੰ ਹੀ ਸੁਣ ਸੁਣ ਕੇ ਅੱਜ ਜੋ ਵੀ ਹੈ ਇਹ।
ਜੀ। ਹਾਂਜੀ anuradha ਜੀ, ਅਗਰ ਆਪਾਂ ਗੱਲ ਕਰੀਏ ਤਾਂ ਜਿੱਦਾਂ ਤੁਸੀਂ ਸਿੰਗਿੰਗ ਲਾਈਨ ਦੇ ਵਿੱਚੋਂ ਹਨਾ, ਤਾਂ ਜ਼ਿੰਦਗੀ ਦੇ ਬਹੁਤ ਸਾਰਾ ਵਿੱਚ ਬਹੁਤ ਸਾਰੀਆਂ ਔਂਕੜਾਂ ਆਉਂਦੀਆਂ ਨੇ ਜਿਹੜੀਆਂ ਆਪਾਂ ਨੂੰ ਜਿਨ੍ਹਾਂ ਦਾ ਸਾਹਮਣਾ ਕਰਨਾ ਪੈਂਦਾ, ਤੇ ਤੁਹਾਡੇ ਨਾਲ ਇਦਾਂ ਦਾ ਕੁਝ ਹੋਇਆ ਹੋਵੇ?
ਜੇ ਜ਼ਿੰਦਗੀ ਦੀ ਗੱਲ ਕਹੀ ਜਾਵੇ ਤਾਂ ਪਰੇਸ਼ਾਨੀਆਂ ਤਾਂ ਬਹੁਤ ਆਈਆਂ ਜੀ ਲਾਈਫ ਦੇ ਵਿੱਚ।
ਹੂੰ
ਸਟਾਰਟਿੰਗ ਦੇ ਵਿੱਚ ਜਦੋਂ ਮੈਂ ਗਾਉਣਾ ਸ਼ੁਰੂ ਕਰਨਾ ਸੀਗਾ, ਇੱਦਾਂ ਹੀ ਜਦੋਂ ਮੈਂ ਕਲਾਕਾਰਾਂ ਨੂੰ ਦੇਖਦੀ ਸੀਗੀ ਤੇ ਮੇਰੇ ਅੰਦਰ ਇੱਕ ਹੁਨਰ ਜਾਗਿਆ ਵੀ ਮੈਂ ਵੀ ਗਾਣਾ, ਵੀ ਮੈਂ ਫੈਮਿਲੀ ਕਹਿੰਦੀ ਸੀ ਵੀ ਅਸੀਂ ਤੈਨੂੰ ਨਹੀਂ ਇੱਦਾਂ ਗਵਾ ਸਕਦੇ, ਵੀ ਜੇ ਕਲਾਕਾਰ ਬਣਨ ਲਈ ਬਹੁਤ ਜ਼ਿਆਦਾ ਪੈਸਾ ਚਾਹੀਦਾ।
ਜੀ। ਹੂੰ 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 ਬਹੁਤ ਜ਼ਿਆਦਾ ਪੈਸਾ ਚਾਹੀਦਾ।
ਪਰ ਮੇਰੀ ਫੈ ਮੈਂ ਜੇ ਕਹਾਂ ਵੀ ਮੈਂ ਬਹੁਤ ਰਿਚ ਫੈਮਿਲੀ ਤੋਂ ਨਹੀਂ ਹੈਗੀ, ਤੇ ਮੈਨੂੰ ਉਹ ਕਹਿੰਦੇ ਸੀ ਵੀ ਅਸੀਂ ਇੱਦਾਂ ਤੈਨੂੰ ਕਲਾਕਾਰ ਨਹੀਂ ਬਣਾ ਸਕਦੇ, ਕਲਾਕਾਰ ਉਹ ਬਣਦੇ ਨੇ ਜਿਨ੍ਹਾਂ ਕੋਲ ਬਹੁਤ ਪੈਸਾ ਹੁੰਦਾ।
ਹੂੰ ਬਹੁਤ ਪੈਸਾ।
ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਵੀ ਜੋ ਮਰਜ਼ੀ ਹੋ ਜਾਏ, ਮੈਂ ਕਲਾਕਾਰ ਹੀ ਬਣਨਾ।
ਹੂੰ
ਫਿਰ ਉਹ ਇੱਕ ਛੋਟੀ ਜਿਹੀ ਫੈਕਟਰੀ ਦੇ ਵਿੱਚ ਕੰਮ ਕਰਦੇ ਸੀਗੇ ਇਹ ਦੋ ਹਜ਼ਾਰ ਚੌਦਾਂ ਚੌਦਾਂ ਦੀ ਗੱਲ ਹੈ, ਦੋ ਹਜ਼ਾਰ ਚੌਦਾਂ ਪੰਦਰਾਂ ਦੀ, ਉਦੋਂ ਛੋਟੀ ਜਿਹੀ ਸੀਗੀ।
ਹੂੰ ਜੀ ਜੀ ਜੀ।
ਤੇ ਜਿੱਦਾਂ ਫੈਕਟਰੀ 'ਚ ਦੋ ਮਤਲਬ ਉਹਨਾਂ ਨੇ ਕੰਮ ਕੀਤਾ, ਜਿਹੜਾ ਫੰਡ ਜੁੜਿਆ ਹੁੰਦਾ ਉਹ ਦੋ ਕੁ ਲੱਖ ਸੀਗਾ, ਡੇਢ ਦੋ ਲੱਖ ਰੁਪਈਆ।
ਹੂੰ ਹੂੰ ਹੂੰ
ਉਹਨਾਂ ਨੇ ਉਹ ਫੰਡ ਕਢਾ ਕੇ ਫਿਰ ਉਹਨਾਂ ਨੇ ਮਤਲਬ ਜਿੱਥੇ ਵੀ ਕੋਈ ਜਾਗਰਣ ਹੁੰਦਾ ਸੀ, ਦੂਰ ਦੂਰ ਜਿੱਥੇ ਵੀ ਕੋਈ ਸੂਫੀ ਮਹਿਫਲ ਹੁੰਦੀ ਸੀ, ਉੱਥੇ ਜਾ ਕੇ ਟਾਈਮ ਮੰਗਣਾ।
ਹੂੰ ਹੂੰ ਹੂੰ
ਟਾਈਮ ਮੰਗ ਕੇ ਫਿਰ ਆਪਣੇ ਪੈਸੇ ਲਗਾ ਕੇ ਗੱਡੀ ਕਰਕੇ ਮਿਊਜ਼ੀਸ਼ੀਅਨਾਂ ਨੂੰ ਦੇ ਕੇ ਤੇ ਫਿਰ ਉੱਥੇ ਉਹ ਮੈਨੂੰ ਗਵਾਉਂਦੇ ਸੀਗੇ, ਉੱਥੇ ਮੇਰਾ ਟਾਈਮ ਲੈਂਦੇ ਸੀਗੇ ਵੀ ਵੀ ਇੱਕ ਮਤਲਬ ਇੱਕ ਪੰਜ ਮਿੰਟ ਜਾਂ ਦਸ ਮਿੰਟ ਮੇਰੀ ਬੱਚੀ ਨੂੰ ਦਿੱਤੇ ਜਾਣ।
ਹੂੰ ਜੀ। ਹਾਂ। ਹੂੰ ਹੂੰ
ਫਿਰ ਹੌਲੀ ਹੌਲੀ ਉਹ ਟਾਈਮ ਨਿਕਲਦਾ ਗਿਆ। ਫਿਰ ਘਰ ਦੇ ਵਿੱਚ ਮੇਰੇ ਕੋਲ ਪ੍ਰੈਕਟਿਸ ਕਰਨ ਲਈ ਕੋਈ ਜਗ੍ਹਾ ਨਹੀਂ ਸੀਗੀ, ਇੱਕ ਛੋਟਾ ਜਿਹਾ ਕਮਰਾ ਸੀਗਾ ਤੇ ਉਹ ਵੀ ਟੁੱਟਾ ਸੀਗਾ।
ਹੂੰ ਹੂੰ
ਫਿਰ ਮੈਂ ਕਿਸੇ ਵੀ ਗਰਾਊਂਡ ਦੇ ਵਿੱਚ ਜਾਂ ਕਿਤੇ ਵੀ ਸੜਕ ਤੇ ਤੁਰਦੀ ਜਾਣਾ ਜਾਂ ਕੁਛ ਵੀ ਕਰਨਾ, ਮੈਂ ਉਦੋਂ ਪ੍ਰੈਕਟਿਸ ਕਰਦੀ ਸੀਗੀ।
ਹੂੰ
ਸਾਡੇ ਘਰ ਦੇ ਕੋਲ ਕਾਫੀ ਗਰਾਊਂਡਸ ਨੇ ਤੇ ਜਿਨ੍ਹਾਂ ਦੇ ਵਿੱਚ ਜਾ ਕੇ ਮੈਂ ਪ੍ਰੈਕਟਿਸ ਕਰਦੀ ਸੀ, ਹਾਰਮੋਨੀਅਮ ਲੈ ਜਾਂਦੀ ਸੀਗੀ ਤੇ ਉੱਥੇ ਜਾ ਕੇ ਗਾਣਾ, ਉੱਥੇ ਪ੍ਰੈਕਟਿਸ ਕਰਨੀ, ਫਿਰ ਘਰ ਆਉਣਾ।
ਹੂੰ
ਫਿਰ ਮਤਲਬ ਇੱਦਾਂ ਸਟਰਗਲ ਬਹੁਤ ਹੈ, ਜਿੱਥੇ ਵੀ ਜਾਣਾ ਉੱਥੇ ਕਿਤੇ ਵੀ ਕੋਈ ਸੂਫੀ ਮਹਿਫਲ ਹੋਣੀ ਜਾਂ ਜਾਗਰਣ, ਉੱਥੇ ਜਾ ਕੇ ਸਟੇਜ ਸੈਕਟਰੀ ਨੂੰ ਕਹਿਣਾ ਵੀ ਮੈਨੂੰ ਦੋ ਮਿੰਟ ਚਾਹੀਦੇ ਆ, ਵੀ ਮੈਂ ਸਿਰਫ ਦੋ ਮਿੰਟ ਦੇ ਇੱਕ ਕਲਾਮ ਜਾਂ ਮੈਂ ਭਜਨ ਸੁਣਾਉਣਾ।
ਹੂੰ ਹੂੰ
ਉਹ ਪਹਿਲਾਂ ਤੇ ਟਾਈਮ ਨਹੀਂ ਸੀ ਦਿੰਦੇ, ਫਿਰ ਜੇ ਉਹਨਾਂ ਨੇ ਦੇਣਾ ਹੀ ਦੇਣਾ, ਉਹਨਾਂ ਨੇ ਇੱਕ ਲਾਈਨ ਸੁਣਨੀ, ਨਾਲ ਹੀ ਸਟੇਜ ਤੋਂ ਥੱਲੇ ਉਤਾਰ ਦੇਣਾ ਕਿ ਬਸ ਬਸ ਬਹੁਤ ਇੰਨਾ ਕੁ ਟਾਈਮ।
ਹੂੰ ਹੂੰ
ਕਦੇ ਸਵੇਰ ਦੇ ਚਾਰ ਵੱਜ ਜਾਂਦੇ ਸੀਗੇ, ਪੰਜ ਵੱਜ ਜਾਂਦੇ ਸੀਗੇ, ਛੇ ਵਜੇ, ਸਾਰੀ ਰਾਤ ਮੈਂ ਬੈਠੀ ਰਹਿੰਦੀ ਸੀਗੀ।
ਹੂੰ ਹੂੰ ਵੇਟ ਕਰੀ ਜਾਂਦੇ।
ਈਵਨ ਕਿ ਮੇਰੇ ਫਾਦਰ ਸਾਹਿਬ, ਮਦਰ ਵੀ ਨਾਲ ਹੁੰਦੇ ਸੀਗੇ।
ਹੂੰ
ਤੇ ਮੈਨੂੰ ਉਹ ਚੀਜ਼ ਬਹੁਤ ਜ਼ਿਆਦਾ ਮਤਲਬ ਅੱਜ ਵੀ ਉਹ ਚੀਜ਼ ਠੇਸ ਪਹੁੰਚਾਉਂਦੀ ਆ ਵੀ ਉਹਨਾਂ ਨੇ ਮੇਰੇ ਨਾਲ ਮਤਲਬ ਬਹੁਤ ਜ਼ਿਆਦਾ ਸਟਰਗਲ, ਉਹਨਾਂ ਨੇ ਮੇਰੇ ਤੋਂ ਜ਼ਿਆਦਾ ਉਹਨਾਂ ਦਾ, ਵੀ ਉਹ ਜਿੱਥੇ ਵੀ ਮੈਨੂੰ ਲੈ ਕੇ ਜਾਂਦੇ ਸੀਗੇ ਵੀ ਕਦੇ ਵੀ ਉਹਨਾਂ ਨੇ ਮਨਾ ਨਹੀਂ ਕੀਤਾ ਵੀ ਅਸੀਂ ਤੈਨੂੰ ਇੱਥੇ ਨਹੀਂ ਲੈ ਕੇ ਜਾਣਾ।
ਹੂੰ ਹੂੰ ਹੂੰ
ਕਿ ਲੋਕੀ ਵੀ ਬਹੁਤ ਗੱਲਾਂ ਕਰਦੇ ਆ ਵੀ ਇੱਕ ਗੱਲ ਹੈ ਵੀ ਮੈਨੂੰ ਦੁਨੀਆ ਅੱਜ ਵੀ ਮੈਨੂੰ ਦੁਨੀਆ ਇਹ ਕਹਿੰਦੀ ਵੀ ਇਹ ਪਾਗਲ ਹੋ ਗਈ ਹੈ, ਵੀ ਇਹ ਪਤਾ ਨਹੀਂ ਕੀ ਇਹਦੀ ਆਵਾਜ਼ ਇੱਦਾਂ ਦੀ ਹੈ, ਇਹਦੇ ਪਾਟਾ ਸਪੀਕਰ ਹੈ, ਇਹ ਉਹ, ਲੋਕਾਂ ਨੇ ਬਹੁਤ ਕੁਛ ਜਿੱਦਾਂ ਮੈਨੂੰ ਕਿਹਾ, ਪਰ ਉਹ ਚੀਜ਼ ਨੈਗੇਟਿਵ ਮਤਲਬ ਅੱਜ ਤੱਕ ਮੈਨੂੰ ਕਦੇ ਵੀ ਰਿਸਪੌਂਸ ਅੱਛਾ ਨਹੀਂ ਕਿਸੇ ਨੇ ਦਿੱਤਾ ਆਪਣੀ ਫੈਮਿਲੀ ਤੋਂ ਇਲਾਵਾ, ਜਾਂ ਥੋੜ੍ਹੇ ਬਹੁਤੇ ਫਰੈਂਡ ਸਰਕਲ ਹੋਣਗੇ ਜਿਹੜੇ ਕਹਿੰਦੇ ਵੀ ਅਸੀਂ ਤੇਰੇ ਨਾਲ ਖੜ੍ਹੇ ਹਾਂ, ਕੋਈ ਪ੍ਰੋਬਲਮ, ਤੂੰ ਅੱਗੇ ਵੱਧ।
ਹੂੰ ਹੂੰ ਨੈਗੇਟਿਵ ਪੁਆਇੰਟ। ਹੂੰ ਹੂੰ ਜੀ। ਹੂੰ ਹੂੰ
ਪਰ ਥੋੜ੍ਹਿਆਂ ਤੋਂ ਜ਼ਿਆਦਾ ਬਹੁਤ ਜ਼ਿਆਦਾ ਇੱਦਾਂ ਦੇ ਨੇ ਜਿਹੜੇ ਕਹਿੰਦੇ ਕੀ ਗਾਉਂਦੀ ਹੈ, ਆਪਣੇ ਆਪ ਨੂੰ ਫੁਕਰੀ ਬਣੀ ਫਿਰਦੀ ਹੈ, ਇਹ ਉਹ, ਮਤਲਬ ਬੈਡ ਕਮੈਂਟ ਬਹੁਤ ਜ਼ਿਆਦਾ ਆਉਂਦੇ ਆ।
ਹੂੰ ਹੂੰ
ਪਰ ਉਸ ਚੀਜ਼ ਨੂੰ ਮੈਂ ਇਗਨੋਰ ਕਰ ਦਿੰਦੀ, ਕਿਉਂਕਿ ਉਹ ਚੀਜ਼ ਨੂੰ ਜੇ ਮੈਂ ਦਿਲ 'ਤੇ ਲਗਾਉਂਗੀ ਤੇ ਮੈਨੂੰ ਨਹੀਂ ਲੱਗਦਾ ਮੈਂ ਲਾਈਫ 'ਚ ਸਕਸੈਸਫੁਲ ਹੋ ਪਾਊਂਗੀ।
ਕਹਿਣ ਤੋਂ ਭਾਵ ਕਿ ਤੁਹਾਡੇ ਤਾਂ ਮਾਈਂਡ ਦੇ ਵਿੱਚ ਇੱਕ ਕੀੜਾ ਵੜਿਆ ਹੋਇਆ ਸੀਗਾ ਸਿੰਗਿੰਗ ਲਾਈਨ ਦੇ ਵਿੱਚ ਜਾਣਾ ਤਾਂ ਜਾਣਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਅੱਛਾ, ਆਪਾਂ sa re ga ma pa ਦੇ ਵਿੱਚ ਤੁਸੀਂ ਜਾ ਕੇ ਆਏ ਹੋ ਹਨਾ, ਉੱਧਰ ਦੀ ਗੱਲ ਗੱਲ ਕਰੀਏ ਤਾਂ ਕਿੱਦਾਂ ਜੁਆਇਨ ਹੁੰਦੇ ਆ ਉਹਦੇ ਵਿੱਚ, ਕਿੱਦਾਂ ਆਪਾਂ?
ਉਹ ਇੱਦਾਂ ਸੀਗਾ ਕਿ ਮੈਂ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹੇ, ਲੁਧਿਆਣੇ ਤੋਂ ਅੱਗੇ ਕਾਲਜ ਹੈ, ਉਦੋਂ ਮੈਂ ਉੱਥੇ ਬੀ ਏ ਕਰਦੀ ਪਈ ਸੀਗੀ ਤੇ ਮੈਨੂੰ ਇੱਦਾਂ ਹੀ ਇੱਕ ਕਾਲ ਆਈ ਰਿਐਲਿਟੀ ਸ਼ੋਅ ਦੀ, ਤੇ ਉਹਨਾਂ ਨੇ ਕਿਹਾ ਵੀ ਆਵਾਜ਼ ਬੜੀ ਅੱਛੀ ਹੈ, ਇੱਕ ਰਿਐਲਿਟੀ ਸ਼ੋਅ ਚੱਲ ਰਿਹਾ ਨਾ, ਉਹਦੇ ਵਿੱਚ ਤੁਸੀਂ ਪਾਰਟੀਸਪੇਟ ਕਰੋ।
ਜੀ। ਹੂੰ ਹੂੰ
ਤੇ ਫਿਰ ਉਹਨਾਂ ਨੇ ਮਤਲਬ ਲੁੱਕ ਨੂੰ ਲੈ ਕੇ ਉਹ ਬਹੁਤ ਜ਼ਿਆਦਾ ਪਸੰਦ ਕੀਤਾ ਉਹਨਾਂ ਨੇ ਵੀ ਤੁਹਾਡੀ ਲੁੱਕ ਬਹੁਤ ਅੱਛੀ ਹੈ, ਵੀ ਅਸੀਂ ਚਾਹੁੰਦੇ ਹਾਂ ਤੁਸੀਂ ਸ਼ੋਅ ਦੇ ਵਿੱਚ ਆਓ।
ਹੂੰ ਹੂੰ
ਫਿਰ ਉਸ ਤੋਂ ਬਾਅਦ ਇੱਦਾਂ ਹੀ ਪ੍ਰੀ ਆਡੀਸ਼ਨ ਹੁੰਦੇ ਨੇ, ਉਹਨਾਂ ਤੋਂ ਸਿਲੈਕਟ ਹੋਈ। ਫਿਰ ਉਹਨਾਂ ਨੇ ਦਿੱਲੀ ਬੁਲਾਇਆ, ਉੱਥੋਂ ਸਿਲੈਕਟ ਹੋਈ। ਫਿਰ ਬੰਬੇ ਗਈ, ਮੇਗਾ ਆਡੀਸ਼ਨ, ਉਸ ਤੋਂ ਉਹਦੇ ਤੋਂ ਸਿਲੈਕਟ ਹੋਈ।
ਹੂੰ
ਫਿਰ ਲਾਸਟ ਤੱਕ ਮੈਂ ਟੋਪ ਦਸ ਤੱਕ ਪਹੁੰਚੀ ਸੀਗੀ।
ਹੂੰ
ਵੀ ਉੱਥੋਂ ਵੀ ਆਡੀਅੰਸ ਦਾ ਬਹੁਤ ਜ਼ਿਆਦਾ ਪਿਆਰ ਮਿਲਿਆ, ਬਹੁਤ ਸਤਿਕਾਰ ਮਿਲਿਆ।
ਹੂੰ
ਉਹੀ ਸ਼ੋਅ ਦੇ ਕਾਰਨ ਅੱਜ ਮੈਨੂੰ ਪ੍ਰੋਗਰਾਮ ਵੀ ਮਿਲਦੇ ਨੇ ਜਾਂ ਥੋੜ੍ਹੀ ਬਹੁਤੀ ਫੇਸ ਵੈਲਿਊ ਵੀ ਹੈਗੀ।
ਹੂੰ
ਜੇ ਕਿਸੇ ਭੀੜ 'ਚ ਖੜੀ ਹੋਵਾਂ ਜਾਂ ਕਿਤੇ ਵੀ ਖੜੀ ਹੋਵਾਂ ਤੇ ਲੋਕੀ ਪਹਿਚਾਣਦੇ ਨੇ ਵੀ ਤੁਸੀਂ ਉਹੀ anuradha.
ਹੂੰ
ਜ਼ਿਆਦਾਤਰ ਮੇਰੇ ਬੋਆਏਕਟ ਤੋਂ ਮੈਨੂੰ ਲੋਕੀ ਪਹਿਚਾਣਦੇ ਨੇ।
ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਤੁਸੀਂ ਟੌਪ ਦਸ ਤੱਕ ਗਏ ਹੋ ਹਨਾ sa re ga ma pa ਦੇ ਵਿੱਚ, ਤੇ ਤੁਸੀਂ ਮਤਲਬ ਉੱਥੋਂ ਉਹਨਾਂ ਵੱਲੋਂ ਤੁਹਾਨੂੰ ਇੱਕ ਫੇਸ ਵੈਲਿਊ ਮਿਲੀ ਆ, anuradha ਨੂੰ ਜਾਣਨ ਲੱਗੇ ਆ, ਤੇ ਉਹਨਾਂ ਵੱਲੋਂ ਤੁਹਾਨੂੰ ਕੀ ਹੈਲਪ ਮਿਲੀ ਹੈ ਇਦਾਂ ਦੀ?
ਹਾਂਜੀ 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 ਹਾਂਜੀ। ਹੈਲਪ ਉਹਨਾਂ ਵੱਲੋਂ ਇਹ ਮਿਲੀ ਹੈ ਕਿ ਮੈਨੂੰ ਉੱਥੇ ਬਹੁਤ ਜ਼ਿਆਦਾ ਸਿੱਖਣ ਦਾ ਮੌਕਾ ਮਿਲਿਆ।
ਹੂੰ
ਮੇਰੇ ਕਾਲਜ ਦੇ ਇੱਕ ਸਰ ਸੀਗੇ ਰਾਮਪਾਲ ਬੰਗਾ ਜੀ, ਇੱਕ ਸੀਗੇ ਕੁਲਜੀਤ ਸਰ, ਜਿਨ੍ਹਾਂ ਨਾਲ ਅੱਜ ਵੀ ਬਹੁਤ ਜ਼ਿਆਦਾ ਪਿਆਰ ਹੈ, ਬਹੁਤ ਸਪੋਰਟ ਕਰਦੇ ਆ ਉਹ ਵੀ।
ਜੀ। ਹੂੰ ਹੂੰ
ਤੇ ਉਹ ਸੀਗੇ ਉੱਥੇ ਮੇਰੇ ਨਾਲ ਤੇ ਉਹਨਾਂ ਨੇ ਕਾਫੀ ਕੁਛ ਉਹਨਾਂ ਤੋਂ ਸਿੱਖਣ ਲਈ ਮਿਲਿਆ ਮੈਨੂੰ।
ਹੂੰ
ਮਤਲਬ ਪਤਾ ਲੱਗਾ ਵੀ ਇੱਦਾਂ ਦੀ ਆਡੀਅੰਸ ਵੀ ਬਾਹਰ ਹੁੰਦੀ ਹੈ।
ਜੀ।
ਮਤਲਬ ਉੱਥੇ ਜਾ ਕੇ ਉਹਨਾਂ ਚੀਜ਼ਾਂ ਦਾ ਪਤਾ ਲੱਗਾ ਜਿਹੜਾ ਮੈਨੂੰ ਕਦੇ ਪਤਾ ਨਹੀਂ ਸੀਗਾ।
ਬਿਲਕੁਲ।
ਤੇ ਬਸ ਸੰਗੀਤ ਦਾ ਪਤਾ ਲੱਗਾ ਉੱਥੇ ਜਾ ਕੇ ਵੀ ਇੱਦਾਂ ਨਹੀਂ, ਇਹ ਵੀ ਕੁਛ ਚੀਜ਼ਾਂ ਹੁੰਦੀਆਂ ਨੇ।
ਹੂੰ ਕਿੱਦਾਂ ਗਾਉਣਾ, ਕਿੱਦਾਂ ਖੜਨਾ, ਕਿੱਦਾਂ ਬੈਠਣਾ ਹਨਾ।
ਬਸ ਇਹੀ ਕੁਛ ਉੱਥੇ ਜਾ ਕੇ ਕਿੱਦਾਂ, ਹਾਂਜੀ ਬਿਲਕੁਲ ਬਿਲਕੁਲ। ਤੇ ਉੱਥੇ ਜੇ ਸਪੋਰਟ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਨੇ ਬਹੁਤ ਵੱਡੀ ਗੱਲ ਹੈ ਕਿ ਇੱਕ ਜਿੱਦਾਂ ਆਪਾਂ ਹੁਣ ਕੋਈ ਪ੍ਰਮੋਸ਼ਨ ਲਵਾਉਣੀ ਹੋਵੇ ਟੀਵੀ ਦੇ ਵਿੱਚ ਨਾ, ਤੇ ਉਹ ਸਾਡੇ ਬਹੁਤ ਜ਼ਿਆਦਾ ਪੈਸੇ ਲੱਗ ਜਾਂਦੇ ਆ।
ਹੂੰ
ਤੇ ਉਹ ਮਤਲਬ ਉਹਨਾਂ ਨੇ ਤਿੰਨ ਚਾਰ ਮਹੀਨੇ ਸਾਡਾ ਸ਼ੋਅ ਫ੍ਰੀ ਟੀਵੀ ਦੇ ਵਿੱਚ ਦਿੱਤਾ ਸੀਗਾ, ਜਿੱਥੋਂ ਮੇਰੀ ਫੇਸ ਵੈਲਿਊ, ਕਿਉਂਕਿ ਤੁਹਾਨੂੰ ਪਤਾ ਘਰ ਘਰ ਦੇ ਵਿੱਚ ਫਾਸਟ ਵੇ ਜੀ ਟੀਵੀ ਘਰ ਘਰ ਦੇ ਵਿੱਚ ਲੱਗੇ ਆ ਨਾ।
ਜੀ। ਬਿਲਕੁਲ ਬਿਲਕੁਲ।
ਤੇ ਉਹ ਜਦੋਂ ਦੁਨੀਆ ਦੇਖਦੀ ਸੀ, ਉਹਨਾਂ ਦੇ ਕਾਲ ਵਗੈਰਾ ਵੀ ਮੈਨੂੰ ਆਉਂਦੇ ਸੀ, ਮੈਸੇਜ ਵੀ ਆਉਂਦੇ, ਅੱਜ ਵੀ ਈਵਨ ਕਿ ਅੱਜ ਵੀ ਆਉਂਦੇ ਨੇ। ਤੇ ਕਾਫੀ ਪਿਆਰ ਮਿਲਦਾ ਆਡੀਅੰਸ ਦਾ, ਬਹੁਤ ਸਤਿਕਾਰ ਕਰਦੇ ਨੇ।
ਅੱਛਾ anuradha ਜੀ, ਤੁਹਾਡੀ ਮਨਪਸੰਦ Song ਕਿਹੜਾ? ਸਾਡੇ ਦਰਸ਼ਕਾਂ ਨੂੰ ਉਹਦੇ ਚਾਰ ਬੋਲ ਜ਼ਰੂਰ ਸੁਣਾਇਓ।
ਹਾਂਜੀ ਜ਼ਰੂਰ। ਹਾਂ ਲੱਭਣੀ ਨੀ ਤੇਰੇ ਜਿਹੀ ਚੀਜ਼ ਏ ਜਹਾਨ ਤੇ, ਸੌ ਤੇਰੀ ਖਾਵਾਂ ਤੇ ਰੱਖ ਕੇ ਕੁਰਾਨ ਤੇ। ਹੋ ਲੱਭਣੀ ਨੀ ਤੇਰੇ ਜਿਹੀ ਚੀਜ਼ ਏ ਜਹਾਨ ਤੇ, ਸੌ ਤੇਰੀ ਖਾਵਾਂ ਹੱਥ ਰੱਖ ਕੇ ਕੁਰਾਨ ਤੇ। ਕਦੇ ਵੀ ਜੇ ਤੇਰਾ ਹੈ ਦਿਲ ਮੈਂ ਦੁਖਾਵਾਂ, ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਹਾਏ ਰੱਬ ਦੀ ਸਹੁੰ ਮੈਂ ਮਰ ਜਾਵਾਂ।
ਬਹੁਤ ਸੋਹਣਾ Song ਹੈ।
ਸ਼ੁਕਰੀਆ ਜੀ।
ਤੇ ਤੁਸੀਂ ਦੱਸਿਆ ਸੀਗਾ ਕਿ ਤੁਸੀਂ ਸੂਫੀ ਗਾਣਾ ਹੀ ਜ਼ਿਆਦਾ ਪਸੰਦ ਕਰਦੇ ਹੋ, ਤੇ ਹੋਰ ਕਿਉਂ ਨਹੀਂ?
ਹਾਂਜੀ ਹਾਂਜੀ। ਸੂਫੀ ਗਾਣਾ, ਹਾਂਜੀ, ਉਹ ਥੋੜਾ ਜਿਹਾ ਕਵਾਲੀ ਦੇ ਵਿੱਚ ਪੈ ਜਾਂਦਾ ਹਨਾ ਜੀ, ਤੇ ਕੋਈ ਨਾ ਜੀ, ਮੈਂ ਟਰਾਈ ਕਰਦੀ ਹਾਂ।
anuradha ਜੀ, ਤੁਹਾਡਾ ਆਪਣਾ ਕੋਈ Song ਜਿਹੜਾ ਸਾਡੇ ਦਰਸ਼ਕਾਂ ਨੂੰ ਉਹਦੇ ਚਾਰ ਬੋਲ ਜ਼ਰੂਰ ਸੁਣਾਓ।
ਹਾਂਜੀ, ਜ਼ਰੂਰ ਜੀ। ਤੜਕੇ ਤੋਂ ਮੇਰੀ ਵੀ ਤਾਂ ਅੱਖ ਫੜ ਕੇ, ਅੱਖ ਵਿੱਚ ਮੇਰੇ ਵੀ ਤਾਂ ਵੈਰੀ ਰੜ ਕੇ। ਓਏ ਤੜਕੇ ਤੋਂ ਮੇਰੀ ਵੀ ਤਾਂ ਅੱਖ ਫੜ ਕੇ, ਅੱਖ ਵਿੱਚ ਮੇਰੇ ਵੀ ਤਾਂ ਵੈਰੀ ਰੜ ਕੇ, ਉੱਠ ਨਿਰਨੇ ਹੀ ਥਾਪੀ ਮਾਰੀ ਮੈਂ ਬੰਦੂਕ ਨੂੰ, ਸਾਰਾ ਪਿੰਡ ਕਹਿਣ ਲੱਗਾ ਕਹਿਰ ਹੋ ਗਿਆ। ਕੱਲ ਦੇ ਛਲਾਰੂ ਬੁੱਕਦੇ ਸੀ ਮੋੜ ਤੇ, ਖੋਲ ਗਿਆ ਖੂਨ ਮੈਂ ਤੋਂ ਫੈਰ ਹੋ ਗਿਆ। ਕੱਲ ਦੇ ਛਲਾਰੂ ਬੁੱਕਦੇ ਸੀ ਮੋੜ ਤੇ, ਖੋਲ ਗਿਆ ਖੂਨ ਮੈਂ ਤੋਂ ਫੈਰ ਹੋ ਗਿਆ।
ਬਹੁਤ ਸੋਹਣਾ। ਮੈਨੂੰ ਲੱਗਦਾ ਕਿ ਤੁਹਾਡੇ ਸੂਫੀ ਨਾਲੋਂ ਤੁਹਾਡੀ ਲੁੱਕ ਨੂੰ ਦੇਖ ਕੇ ਇਹ ਗਾਣੇ ਜ਼ਿਆਦਾ ਵਧੀਆ ਲੱਗਦੇ ਆ।
ਸ਼ੁਕਰੀਆ ਜੀ।
ਤੇ ਸਾਡੇ ਦਰਸ਼ਕਾਂ ਨੂੰ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਜਾਂਦੇ ਜਾਂਦੇ?
ਲਾਸਟ ਤੇ ਇਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਤੁਸੀਂ ਜਿੱਦਾਂ ਹੁਣ ਪਿਆਰ ਕਰਦੇ ਹੋ, ਇਸੇ ਤਰ੍ਹਾਂ ਆਪਣਾ ਪਿਆਰ ਸਤਿਕਾਰ ਬਣਾਈ ਰੱਖੋ ਆਪਣੀਆਂ ਦੁਆਵਾਂ ਦਿੰਦੇ ਰਹੋ ਅਤੇ ਮਾਰਕੀਟ ਦੇ ਵਿੱਚ ਮੈਂ ਬਹੁਤ ਅੱਛਾ ਅੱਛਾ ਕੁਝ ਲੈ ਕੇ ਆਉਂਗੀ ਤੇ ਤੁਸੀਂ ਉਹਨੂੰ ਪਿਆਰ ਦਿੰਦੇ ਰਹੋ, ਇਦਾਂ ਹੀ ਮੁਹੱਬਤ ਕਰਦੇ ਰਹੋ ਜੀ।
ਜੀ, ਅਗਰ ਤੁਹਾਡੇ ਨਾਲ ਆਡੀਅੰਸ ਨੇ ਸੰਪਰਕ ਕਰਨਾ ਹੋਵੇ, ਤੁਹਾਡਾ ਕੋਈ ਪ੍ਰੋਗਰਾਮ ਬੁੱਕ ਕਰਵਾਉਣਾ ਹੋਵੇ, ਤਾਂ ਤੁਹਾਡੇ ਨਾਲ ਕਿੱਦਾਂ ਸੰਪਰਕ ਕਰ ਸਕਦੇ?
ਜੇ ਸੰਪਰਕ ਦੀ ਗੱਲ ਕੀਤੀ ਜਾਵੇ, ਸੋਸ਼ਲ ਮੀਡੀਆ ਦੇ ਉੱਤੇ ਮੇਰੇ ਕਾਫੀ ਆਈਡੀਜ਼ ਹੈਗੀਆਂ ਨੇ, ਜਿੱਦਾਂ ਇੰਸਟਾਗ੍ਰਾਮ ਤੇ, ਸਨੈਪਚੈਟ ਤੇ, ਫੇਸਬੁੱਕ ਤੇ anuradha ਮਿਊਜ਼ਿਕ ਦੇ ਨਾਮ ਤੇ। ਤੁਸੀਂ ਉਹ ਸਰਚ ਕਰਕੇ ਉੱਥੇ ਮੈਸੇਜ ਵੀ ਕਰ ਸਕਦੇ ਹੋ, ਜਾਂ ਫਿਰ ਮੈਨੇਜਮੈਂਟ ਦਾ ਨੰਬਰ ਵੀ ਦਿੱਤਾ ਹੋਇਆ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਜੋ ਗੱਲਬਾਤ ਆਪਣੀ ਕਰ ਸਕਦੇ ਹੋ। ਜੇ ਮੈਸੇਜ ਕਾਲ ਨਹੀਂ ਕਰਨੀ ਤਾਂ ਮੈਸੇਜ ਦੇ ਥਰੂ ਵੀ ਗੱਲ ਕਰ ਸਕਦੇ ਹੋ।
ਜੀ।
ਉਹ ਆਈਡੀਆਂ ਸਾਰੀਆਂ ਮੈਨੇਜਮੈਂਟ ਕੋਲ ਚੱਲਦੀਆਂ ਨੇ।
ਜੀ ਜੀ।
ਹਾਂਜੀ।
ਦਰਸ਼ਕੋ, ਇਹ ਸਨ anuradha ਜੀ, ਜਿਨ੍ਹਾਂ ਨਾਲ ਅਸੀਂ ਤੁਹਾਨੂੰ ਅੱਜ ਮਿਲਾਇਆ। ਬਹੁਤ ਪਿਆਰੀ ਆਵਾਜ਼ ਹੈ ਇਹਨਾਂ ਦੀ। ਅਗਰ ਤੁਸੀਂ ਇਹਨਾਂ ਦਾ ਕੋਈ ਸ਼ੋਅ ਬੁੱਕ ਕਰਵਾਉਣਾ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਵੇ, ਤਾਂ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਤੇ, ਫੇਸਬੁੱਕ ਆਈਡੀ ਤੇ, YouTube ID ਤੇ ਤੁਸੀਂ ਜਾ ਕੇ ਇਹਨਾਂ ਦਾ ਨੰਬਰ ਸਰਚ ਕਰ ਸਕਦੇ ਹੋ, ਇਹਨਾਂ ਨੂੰ ਮੈਸੇਜ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਵੇ, ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ anuradha.
ਓ ਮਾਂ ਗਈ ਕੰਮ ਤੇ ਹੱਲੇ ਤੱਕ ਆਈ ਨਹੀਂ, ਹੱਥੜਾਂ ਦੀ ਠੰਡ ਉਹਨੇ ਕੋਟੀ ਵੀ ਤਾਂ ਪਾਈ ਨਹੀਂ। ਓ ਮਾਂ ਗਈ ਕੰਮ ਤੇ ਹੱਲੇ ਤੱਕ ਆਈ ਨਹੀਂ, ਹੱਥੜਾਂ ਦੀ ਠੰਡ ਉਹਨੇ ਕੋਟੀ ਵੀ ਤਾਂ ਪਾਈ ਨਹੀਂ। ਪੱਥਦੀ ਨੇ ਇੱਟਾਂ ਉਹਨੇ ਉਂਗਲਾਂ ਕਸਾ ਲੀਆਂ, ਹੋ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ, ਆਖਦੇ ਨੇ ਦਿਨ ਰਾਤਾਂ ਜਾਗ ਕੇ ਹੰਢਾ ਲੀਆਂ। ਹੋ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ, ਆਖਦੇ ਨੇ ਦਿਨ ਰਾਤਾਂ।